ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ ਬਾਈ, ਮੀਂਹ ਪੈਣ ਤੋਂ ਬਾਅਦ ਦਸ਼ਮੇਸ਼ ਲਿਆਂਦੀ ਇੱਕ ਨਵੇਂ ਜਿਹੇ ਪਿੰਡ ਦੇ ਵਿੱਚ। ਪਹਿਲੀ ਵਾਰੀ ਆਏ ਆ ਆਪਾਂ ਵੀ ਹਨਾ, ਇੱਥੇ ਕਈ ਸਾਲ ਹੋ ਗਏ ਆਉਂਦੇ ਨੂੰ, ਅੱਠ ਨੌਂ ਸਾਲ ਹੋ ਗਏ ਹਨਾ, ਵੀ ਇਹ ਏਰੀਏ ਦੇ ਵਿੱਚ ਪਹਿਲੀ ਵਾਰੀ ਆਏ ਆ। ਉਧਰ ਜਿਹੜਾ ਏਰੀਆ ਹਨਾ ਬਿਲਕੁਲ ਸਾਫ਼ ਹੋਣ ਕਰਕੇ ਇੱਧਰਲਾ ਏਰੀਆ ਨਾ ਆਲੇ ਦੁਆਲੇ ਪਿੰਡਾਂ ਜਿਹਾਂ ਚ ਨੂੰ ਇਹ ਬਾਈ ਲੁਕਿਆ ਜਾ ਰਹੀ ਜਾਂਦਾ ਹੁੰਦਾ ਹਨਾ। ਇਹਦੇ ਕਰਕੇ ਫਿਰ ਹੁਣ ਆਪਾਂ ਇਹ ਪਿੰਡ ਦੇ ਵਿੱਚ ਮਸ਼ੀਨ ਭੇਜੀ ਆ ਸਰਪੰਚ ਨੇ। ਵੈਸੇ ਅੱਜ ਟਾਈਮ ਤਾਂ ਬਹੁਤ ਹੋ ਗਿਆ ਨਾ, ਤਿੰਨ ਸਾਢੇ ਤਿੰਨ ਦਾ ਟਾਈਮ ਹੋ ਗਿਆ ਹੁਣ, ਤਿੰਨ ਵੱਜ ਕੇ ਸੱਤ ਮਿੰਟ ਹੋ ਗਏ। ਹਿਸਾਬ ਲਾ ਲਓ ਤੁਸੀਂ ਅੱਜ ਮਸ਼ੀਨ ਅਜੇ ਚਲਾਉਣੀ ਆ। ਬਾਕੀ ਇੱਧਰ ਕਰਤਾਰ ਦਾ ਆਪਾਂ ਦੇਖ ਲੈਂਦੇ ਹਾਂ ਜੀ ਪੀ ਐਸ ਤੇ ਨਾ ਵੀ ਚੱਲਦੀ ਹੈ ਕਿ ਖੜੀ ਆ। ਆਹ ਬੜੀ ਕੋਲ ਨਾ ਹੋਵੇ ਨਾ ਹੋਵੇ ਬੰਦਾ ਹਨਾ, ਜਣੀ ਆ ਜੀ ਪੀ ਐਸ ਦਾ ਫਾਇਦਾ ਵੀ ਬੰਦਾ ਮਸ਼ੀਨਰੀ ਆਪਣੀ ਦੇਖ ਸਕਦਾ ਹਨਾ ਕਿੱਥੇ ਮਰਜ਼ੀ ਆ। ਇਹ ਹੋਮ ਕੱਢ ਲੈਂਦੇ ਆਪਾਂ, ਰਨਿੰਗ ਹੈਗੀ ਆ ਇੱਕ ਰਨਿੰਗ ਤੇ ਆ, ਇਹ ਨਹੀਂ ਹੁਣ ਪਤਾ ਵੀ ਕਿਹੜੀ ਹੈ ਕਰਤਾਰ, ਦੋਨੇ ਰਨਿੰਗ ਤੇ ਆ ਬਾਈ। ਆ ਵੀ ਰਨਿੰਗ ਤੇ ਆ, ਨਹੀਂ ਕਰਤਾਰ ਰਨਿੰਗ ਤੇ ਆ, ਖੜੀ ਆ। ਆਦੇ ਆਨਲਾਈਨ ਆ ਗਿਆ ਨਾ ਇਹਦਾ, ਜਦੋਂ ਇਹ ਤੁਰੂਗੀ ਫੇਰ ਰਨਿੰਗ ਤੇ ਆ ਜੂਗੀ। ਆ ਕਰਤਾਰ ਨਾ ਇਹ ਰਨਿੰਗ ਤੇ ਹੈਗੀ ਆ, ਚੱਲਦੀ ਆ, ਇਹ ਰਨਿੰਗ ਤੇ ਆ। ਇਹਦਾ ਬਾਕੀ ਟ੍ਰਿਪ ਪਤਾ ਲੱਗ ਜੂਗਾ ਹਨਾ ਵੀ ਕੀ ਆ ਤੇਰਾਂ ਤਰੀਕ ਦਾ। ਇਹ ਚੱਲ ਗਈ, ਨੌ ਟ੍ਰਿਪ ਕਰ ਗਈ ਇਹ। ਚਲੋ ਇਹ ਇਹਨਾਂ ਨੇ ਖੜਾ ਲਈ, ਪਤਾ ਨਹੀਂ ਕੀ ਚੱਕਰ, ਬੰਦਾ ਨਹੀਂ ਆਇਆ ਹੋਣਾ ਨਾ ਜੀ ਜਿਹਨੇ ਵੱਢਣੀ ਆ। ਬਾਕੀ ਐ ਵੀ ਮੌਸਮ ਅੱਜ ਫੇਰ ਖਰਾਬ ਹੋ ਗਿਆ, ਤਾਂ ਖਰਾਬ ਹੋਣ ਕਰਕੇ ਮੀਂਹ ਆ ਜਿਹੜਾ ਸਵੇਰੇ ਹਨਾ ਵੀ ਰਾਤ ਦੋ ਕੁ ਵਜੇ ਲਾ ਗਿਆ ਰਾ ਛਰਾਟਾ ਜਿਹਾ ਇੱਕ ਹਨਾ, ਉਹਦੇ ਬਾਅਦ ਫੇਰ ਸੱਤ ਛੇ ਸੱਤ ਵਜੇ ਫੇਰ ਲਾ ਗਿਆ ਤੜਕੇ ਇੱਕ, ਉਹਦੇ ਬਾਅਦ ਫੇਰ ਨੌ ਕੁ ਵਜੇ ਫੇਰ ਲਾ ਗਿਆ। ਉਹਦੇ ਕਰਕੇ ਖੜੇ ਹੋਣ ਕਰਕੇ ਬਸ ਦੋ ਤਿੰਨ ਘੰਟੇ ਜਿਹੜੇ ਖੜੇ ਰਹੇ। ਫਿਰ ਐ ਵੀ ਇਹਦਾ ਇੱਕ ਤਾਂ ਉਹ ਡਰਮ ਟੁੱਟ ਗਿਆ ਤਾਂ ਬ੍ਰੇਕਾਂ ਵਾਲਾ ਹਨਾ, ਉਹ ਪਾਉਣ ਤੇ ਬਾਅਦ ਫੇਰ ਇਹਨੂੰ ਲੈ ਕੇ ਚੱਲੇ ਆ, ਤੁਰੇ ਆ ਘਰ ਤੇ ਸੱਤ ਅੱਠ ਕਿਲੋਮੀਟਰ ਮਸ਼ੀਨ ਉਰੇ ਆਈ ਆ। ਬਾਕੀ ਸਰਪੰਚ ਕਹਿੰਦਾ ਵੀ ਇੱਥੇ ਹੀ ਜਿਹੜੇ ਚਾਰ ਪੰਜ ਦਿਨ ਲੱਗਣੇ ਆਉਣਾ ਨਾ ਵੀ ਇੱਥੇ ਹੀ ਲੱਗਣਗੇ ਇਹਦੇ ਤਾਂ, ਇਹ ਨਹੀਂ ਕਿਤੇ ਵੀ ਜਾਣੀ ਮਸ਼ੀਨ। ਬਾਕੀ ਚਲੋ ਦੇਖਦੇ ਆ, ਚਲਾਉਂਦੇ ਆ ਖੇਤ ਦੇ ਵਿੱਚ ਜਾ ਕੇ, ਪੁੱਛਦੇ ਆ ਮਨੀ ਉਹਨਾਂ ਨੂੰ ਕੀ ਚੱਕਰ ਹੋ ਗਿਆ, ਕਾਹਤੇ ਖੜ ਗਏ ਹੁਣ। ਬਾਕੀ ਵਿਊ ਦੇਖ ਲਓ ਬਾਈ ਪਿੰਡਾਂ ਦਾ ਹਨਾ, ਐਮਪੀ ਦਿਆਂ ਦਾ ਕਿੰਨਾ ਸੋਹਣਾ ਆ ਰਿਹਾ। ਇਹ ਜੇ ਏਰੀਏ ਦੇ ਵਿੱਚ ਨਾ ਫਿਲਮਾਂ ਫੁਲਮਾਂ ਸ਼ੂਟ ਹੋਈਆਂ ਹੋਣ, ਕਿੰਨਾ ਸੋਹਣਾ ਲੱਗਦਾ ਸਾਰਾ ਹੀ ਵਿਊ। ਕੁਛ ਬੱਦਲ ਕਰਕੇ ਆ, ਕੁਛ ਐ ਮੌਸਮ ਧੁੱਪ ਧੱਪ ਨਹੀਂ ਹੈਗੀ। ਬਾਕੀ ਰਾਹ ਖੁੱਲੇ ਆ ਪਿੰਡ ਦੇ, ਇਹੋ ਜਿਹੇ ਰਾਹ ਬੜੇ ਹਨਾ। ਭੱਜੀ ਗਈ ਆ ਮਸ਼ੀਨ ਇਹਨਾਂ ਦਾ। ਪਹਿਲਾਂ ਹੀ ਦੋ ਤਿੰਨ ਚੱਲਦੀਆਂ ਇੱਥੇ, ਇੱਕ ਉਹ ਚੱਲਦੀ ਆ ਨਾ ਪ੍ਰੀਤ, ਇੱਕ ਇਹਦੇ ਉੱਤੇ ਜਿਹਨੂੰ ਚੱਲਦੀ ਆ, ਉਹਦੇ ਸਾਹਮਣੇ ਵਿੱਚ ਨੂੰ ਉਹ ਦਿਖਦੀ ਆ ਰਹੀ ਜੀ। ਇਹ ਪਤੰਦਰ ਰਾਹ ਗਲਤ ਲਿਆ ਏ, ਉਹ ਅੰਕਲ ਇਹਨਾਂ ਨੂੰ ਗਲਤ ਰਾਹ ਲਿਆ ਆ ਵਿਚਾਰਾ ਹਨਾ, ਵੀ ਹੁਣ ਮਸ਼ੀਨ ਵਾਪਸ ਕਰਨੀ ਪੈਣੀ ਆ।
ਦਸ਼ਮੇਸ਼ ਇਕਾਨਵੇਂ ਸੌ ਅੱਜ ਇਹ ਟੂਰ ਮਸਤੀ ਤੇ ਹੀ ਆ ਨਾ, ਤਿੰਨ ਵੱਜ ਗਏ। ਚਲੋ ਫਿਰ ਵੀ ਠੀਕ ਆ, ਕਰਮਾਂ ਵਾਲੀ ਜੋ ਕਰੀ ਜਾਂਦੀ ਆ ਨਾ, ਦੇਈ ਜਾਂਦੀ ਆ। ਅੱਗੇ ਇੱਧਰ ਦਾ ਮੂਹਰੇ ਡੈਮ ਆ ਗਿਆ, ਇਹਦਾ ਤਲਾਅ ਜਿਹਾ ਆ ਗਿਆ ਹਨਾ, ਇਹਦੇ ਵਿੱਚ ਵੜਨ ਨੂੰ ਰਾਹ ਨਹੀਂ ਹੈਗਾ ਵਿੱਚ, ਵੈਸੇ ਰਾਹ ਤਾਂ ਚੱਲਦਾ ਵਿੱਚ ਨੂੰ ਜਾਂਦਾ ਹਨਾ। ਉਹ ਮਸ਼ੀਨ ਕੋਲੇ ਮਸ਼ੀਨ ਲੈ ਜਾਣੀ ਹੈ ਕਹਿੰਦਾ ਇਹ ਬੰਦਾ, ਕਹਿੰਦਾ ਉੱਥੇ ਨੂੰ ਰਾਹ ਨਹੀਂ ਹੈਗਾ। ਚੱਲ ਮੈਂ ਉਹ ਸਾਹਮਣੇ ਜੇਸੀਬੀ ਨਾਲ ਪੱਟਿਆ, ਮੈਂ ਕਾਹਨੂੰ ਯਾਰ ਰਿਸਕ ਲੈਣਾ ਹਨਾ। ਐਂਡ ਔਰ ਸ਼ੁਰੂ ਦੇ ਵਿੱਚ ਆ ਨਾ ਬਈ ਇਹੋ ਜਿਹੇ ਰਸਤਿਆਂ ਨੂੰ ਘੱਟੇ ਵਫਾ ਕਰਦਾ ਹੁੰਦਾ ਕਮੈਨ ਵਾਲਿਆਂ ਨੂੰ। ਬਾਕੀ ਐ ਵੀ ਬਾਕੀ ਭਿੰਦੇ ਵਾਲੀ ਬਾਈ ਵਾਲੀ ਵੀ ਇੱਥੇ ਹੀ ਚੱਲਦੀ ਆ, ਆਪਣੇ ਲਾ ਕੇ ਚੱਲਦੀ ਆ ਇੱਥੇ। ਤੇ ਆ ਸਾਹਮਣੇ ਰੋਡ ਆ ਉਹਦੇ ਦੋ ਕਿਲੋਮੀਟਰ ਤੇ, ਉਹ ਰੋਡ ਤੇ ਚੱਲਦੀ ਆ ਮਸ਼ੀਨ ਉੱਥੇ। ਉਹ ਆਪਣੇ ਕਿਆ ਕਹਿੰਦੇ ਉਹਨੂੰ, ਮੇਨ ਰੋਡ ਆ ਜਿਹੜਾ ਹਨਾ, ਜਿੱਧਰ ਨੂੰ ਆਪਾਂ ਆਏ ਆ ਮੇਨ ਰੋਡ ਨੂੰ, ਉਹ ਰੋਡ ਤੇ ਮਸ਼ੀਨ ਚੱਲਦੀ ਆ ਉਹ। ਬਾਕੀ ਹੁਣ ਵਧੀਆ ਚੱਲਦਾ ਨਾ ਬਈ ਇੰਜਣ ਆ ਜਿਹੜਾ ਆਈਸ਼ਰ ਦਾ, ਥੋੜੀ ਜੀ ਦਿੱਕਤ ਆਈ ਆ ਇਹਨਾਂ ਨੂੰ ਜ਼ਰੂਰ ਵੀ ਯੂਰੀਏ ਦੀ ਆਈ ਆ ਨਾ, ਯੂਰੀਆ ਜਿਹੜਾ ਜਾਮ ਹੋ ਗਿਆ ਦਾ, ਆਪਣੇ ਫਿਲਟਰ ਜਿਹਾ ਭਰ ਗਿਆ ਦਾ ਪਿੱਛੇ, ਉਹਦੇ ਭਰਨੇ ਕਰਕੇ ਹੁਣ ਜਿੱਦਣ ਦਾ ਯੂਰੀਆ ਓਰੀਜਨਲ ਪਾਉਣ ਲੱਗੇ ਆ ਕੋਈ ਦਿੱਕਤ ਨਹੀਂ ਆਈ। ਇੱਕ ਹੋਰ ਦੇਖਿਆ ਬਾਈ ਮੈਂ ਯੂਰੀਏ ਦਾ ਸਿਸਟਮ ਆਈਸ਼ਰ ਦਾ, ਜਾਣੀ ਚਲੋ ਅਜੇ ਮਾਰਕੀਟ ਦੇ ਵਿੱਚ ਨਵਾਂ ਆਇਆ, ਜੇ ਆਪਾਂ ਕਹਿ ਦਈਏ ਵੀ ਕੋਈ ਵੀ ਚੀਜ਼ ਨਵੀਂ ਆਉਂਦੀ ਆ ਨਾ, ਚਲੋ ਦਿੱਕਤ ਪਰੇਸ਼ਾਨੀ ਉਹਦੇ ਵਿੱਚ ਹੀ ਆਉਂਦੀਆਂ। ਜਿਹੜੀ ਪੁਰਾਣੀਆਂ ਉਹ ਆਉਂਦੀਆਂ ਨਾ ਬਾਈ ਲੇਲੈਂਡ ਦੇ ਵਿੱਚ ਵੀ ਆ ਨਾ, ਘੱਟੋ ਘੱਟ ਮੈਂ ਕਹਿੰਦਾ ਮੈਨੂੰ ਦਿਹਾੜੀ ਦੇ ਪੰਜਾਹ ਫੋਨ ਇਹੀ ਆਉਂਦੇ ਹੋਣੇ ਆ ਬਾਈ, ਰੇਸ ਨਹੀਂ ਫੜਦਾ ਇੰਜਣ, ਰੇਸ ਨਹੀਂ ਫੜਦਾ ਲੇਲੈਂਡ ਦਾ। ਪਰ ਜਿਹੜਾ ਆਈਸ਼ਰ ਦਾ ਇੰਜਣ, ਇੱਕ ਚੀਜ਼ ਪੁਆਇੰਟ ਨੋਟ ਕਰਿਆ, ਹੁਣ ਆਪਣੀ ਜਿਹੜੀ ਮਸ਼ੀਨ ਆ ਨਾ ਕਰਤਾਰ, ਇੱਕ ਟੈਂਕੀ ਗੱਲ ਇੱਕ ਯੂਰੀਏ ਦੀ ਬਾਲਟੀ ਖਾਂਦੀ ਆ। ਜਿਹੜੀ ਬਾਈ ਉਹ ਆਈਸ਼ਰ ਦੇ ਇੰਜਣ ਆ ਨਾ, ਦੋ ਟੈਂਕੀਆਂ ਨਾਲ ਇੱਕ ਬਾਲਟੀ ਖਾਂਦੀ ਆ। ਯੂਰੀਏ ਦੀ ਖਪਤ ਬਿਲਕੁਲ ਹੀ ਘੱਟ ਆ। ਜਿਹੜੇ ਹੁਣ ਭਰਾ ਆਪਣੇ ਕਹਿ ਦਿੰਦੇ ਆ ਨਾ ਵੀ ਯਾਰ ਯੂਰੀਆ ਬਾਈਪਾਸ ਕਰਾ ਦਈਏ ਜਾਂ ਬੰਦ ਕਰਾ ਦਈਏ, ਮੈਂ ਕਹਿੰਦਾ ਬਾਈ ਜੇ ਆਈਸ਼ਰ ਦਾ ਇੰਜਣ ਆਪਾਂ ਨਵਾਂ ਲਈਏ ਹਨਾ, ਤਾਂ ਉਹਦੇ ਵਿੱਚ ਬੰਦ ਕਰਾਉਣ ਦੀ ਲੋੜ ਹੀ ਨਹੀਂ ਬਾਈ। ਦੋ ਟੈਂਕੀਆਂ ਮਗਰ ਤੁਸੀਂ ਹਿਸਾਬ ਲਾ ਲਓ ਸਾਢੇ ਪੰਜ ਸੌ ਰੁਪਈਏ ਦਾ ਖਰਚਾ, ਸਾਢੇ ਨਹੀਂ ਛੇ ਸੌ ਰੁਪਈਏ ਦਾ, ਸਭ ਛੇ ਸੌ ਦਾ ਖਰਚਾ ਇੱਕ ਟੈਂਕੀ ਮਗਰ ਯੂਰੀਏ ਦਾ। ਹੁਣ ਦੋ ਬਾਲਟੀਆਂ ਟੈਂਕੀਆਂ ਮਗਰ ਬਾਰਾਂ ਸੌ ਦਾ ਖਰਚਾ ਹੋ ਗਿਆ ਨਾ, ਵੀ ਖਰਚਾ ਬਿਲਕੁਲ ਨਹੀਂ ਹੈਗਾ। ਡੀਜ਼ਲ ਦਾ ਵੀ ਫਰਕ ਆ ਬਾਈ। ਉਹ ਆਪਣੀ ਅਸੀਂ ਇਕੱਠੀਆਂ ਚਲਾ ਕੇ ਦੇਖੀਆਂ ਇੱਕ ਦਿਨ, ਜਿਹੜਾ ਲੇਲੈਂਡ ਦਾ ਇੰਜਣ ਆ ਉਹ ਜਾਣੀ ਦਿਹਾੜੀ ਦੇ ਵਿੱਚ ਫਾ ਦਸ ਹਜ਼ਾਰ ਦੇ ਤੇਲ ਗੈਲ ਦਿਹਾੜੀ ਪੂਰੀ ਠੋਕ ਕੇ ਲਾਉਂਦਾ ਹਨਾ, ਮੰਨ ਲਓ ਵੀ ਸੌ ਇੱਕ ਸੌ ਦਸ ਵਿੱਘਾ। ਜਿਹੜੀ ਆਪਣੇ ਆਈਸ਼ਰ ਦਾ ਇੰਜਣ ਆ ਉਹ ਦਸ ਹਜ਼ਾਰ ਦੇ ਤੇਲ ਨਾਲ ਬਾਈ ਦੂਏ ਦਿਨ ਵੀ ਹਨਾ ਦਸ ਬਾਰਾਂ ਵਿੱਘੇ ਵੱਢਦਾ ਵੀ, ਇੰਨਾ ਐਵਰੇਜ ਫਰਕ ਆ ਔਰ ਉਹਦੇ ਵਿੱਚ ਵੀ ਫਰਕ ਆ, ਬਾਕੀ ਰੇਟ ਦੇ ਵਿੱਚ ਵੀ ਫਰਕ ਆ ਹਨਾ। ਰੇਟ ਵੀ ਇਹ ਸਸਤਾ ਇੰਜਣ, ਜੇ ਕਿਤੇ ਬਾਈ ਆਈਸ਼ਰ ਇੰਜਣ ਨਾ ਆਉਂਦਾ ਤਾਂ ਲੇਲੈਂਡ ਆਪਾਂ ਨੂੰ ਜਿਹੜਾ ਹੁਣ ਅਠਾਈ ਲੱਖ 'ਚ ਮਸ਼ੀਨ ਮਿਲਦੀ ਆ, ਸਤਾਈ 'ਚ ਮਿਲਦੀ ਆ ਨਾ, ਤਾਂ ਆਪਾਂ ਨੂੰ ਤੀਹ ਲੱਖ ਦੀ ਮਸ਼ੀਨ ਮਿਲਿਆ ਕਰਨੀ ਸੀ ਇਹ। ਬਾਕੀ ਜਿਹੜਾ ਉਹਨਾਂ ਨੂੰ ਖਰਾਬ ਕਰਿਆ ਇੰਜਣ ਨੇ ਨਾ ਪਹਿਲਾਂ ਪਹਿਲਾਂ, ਉਹਦਾ ਮਸਲਾ ਹੱਲ ਉਹਨਾਂ ਨੇ ਲੱਭ ਲਿਆ। ਕੁਛ ਐਂ ਵੀ ਟ੍ਰੇਨਡ ਹੋ ਗਏ ਉਹ ਵੀ ਨਵੀਂ ਹੈ ਨਾ, ਵੀ ਜਦੋਂ ਇਹ ਇੰਜਣ ਆਏ ਆ ਬੀ ਐਸ ਫੋਰ, ਹਰੇਕ ਬੰਦਾ ਡਰਦਾ ਤਾ ਨਾ, ਪਤਾ ਨਹੀਂ ਯਾਰ ਕੀ ਹੋਊਗਾ, ਕਿਵੇਂ ਚੱਲੂਗਾ, ਇੰਨੇ ਸੈਂਸਰ ਬੰਦਾ ਕਿਵੇਂ ਹੈਂਡਲ ਕਰੂਗਾ ਹਨਾ। ਪਰ ਚਲੋ ਜਿਵੇਂ ਬੰਦਾ ਆਉਂਦਾ ਵਿੱਚ ਵੜਦਾ ਚੀਜ਼ ਦੇ, ਹੁਣ ਦੇਖ ਲਓ ਭਿੰਦੇ ਦੇ ਮੁੰਡੇ ਆ, ਡਰਾਈਵਰ ਆ ਜਿਹੜੇ ਭਿੰਦੇ ਦੇ ਮੁੰਡੇ ਹੀ ਆ ਮਸ਼ੀਨ ਤੇ, ਬਾਕੀ ਇੱਕ ਡਰਾਈਵਰ ਆ, ਉਹ ਆਪੇ ਪੱਟ ਕੇ ਪਤੰਦਰ ਜਰੇ 'ਚ ਸਾਫ਼ ਕਰ ਦਿੰਦੇ ਆ ਸਾਰਾ ਉਹ ਹਨਾ, ਵੀ ਕੋਈ ਦਿੱਕਤ ਨਹੀਂ ਆਉਂਦੀ ਉਹਦੇ ਵਿੱਚ। ਜਦੇ ਆਪਣਾ ਫਿਲਟਰ ਜਾਂ ਪੱਟਦੇ ਆ, ਉਹ ਆਪਣਾ ਗਰਮ ਪਾਣੀ ਦੇ ਵਿੱਚ ਛੱਡ ਲੈਂਦੇ ਆ ਜਾਂ ਗਲੀਆਂ 'ਚ ਸਾਫ਼ ਕਰਕੇ ਉਹਨੂੰ ਜਦੇ ਆਪਣਾ ਫੇਰ ਪਾ ਲੈਂਦੇ ਆ, ਉਹ ਫੇਰ ਇੰਜਣ ਵਧੀਆ ਚੱਲ ਜਾਂਦਾ ਹਨਾ। ਵੀ ਕੰਪਿਊਟਰ ਕਮਾਟਰ ਦੀ ਕੋਈ ਲੋੜ ਨਹੀਂ ਜ਼ਿਆਦਾ ਪੈਂਦੀ ਉਹਨੂੰ। ਬਾਕੀ ਐਂ ਵੀ ਅਜੇ ਮਾਰਕੀਟ ਦੇ ਵਿੱਚ ਨਵਾਂ ਆਇਆ ਪ੍ਰੋਸੈਸ ਨਾ, ਕੰਪਨੀ ਸਰਵਿਸ ਆ ਜਿਹੜੀ, ਉਹ ਵੀ ਹੌਲੀ ਹੌਲੀ ਚਲੋ ਅੱਗੇ ਕਿਹੜਾ ਕੋਈ ਐ ਵੀ ਇੱਕ ਸਾਹ ਮੁੱਠ ਦੀ ਸਾਰੇ ਕੰਪਨੀ ਹੋ ਜਾਂਦੀ ਆ ਨਾ। ਹੌਲੀ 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 ਚ ਸਟੈਪ ਬਾਈ ਸਟੈਪ ਚੜ੍ਹਦੇ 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 ਕਿਸੇ ਟਾਈਮ ਐਚਰ ਦਾ ਵੀ ਨਾਂ ਹੋ ਜਾਊਗਾ। ਵੀ ਜਿਹੜੇ ਹਿਸਾਬ ਨਾਲ ਇੰਜਣ ਦੀ ਖਿਚਾਈ ਆ, ਇੱਕ ਸੌ ਚਾਲੀ ਐਚ ਪੀ ਆ ਨਾ, ਇਹ ਟਾਰਕ ਆ ਜਿਹੜੀ ਦੀ ਪੰਜ ਸੌ ਪਝੱਤਰ ਆ, ਬਹੁਤ ਸੋਹਣਾ ਇੰਜਣ ਆ। ਬਾਕੀ ਐ ਚਲੋ ਨਵਾਂ ਹਰੇ ਇਹਦੇ ਵਿੱਚ ਆਇਆ ਹੈ ਨਾ, ਲੇਲੈਂਡ ਦੇ ਵਿੱਚ ਵੀ ਦਿੱਕਤਾਂ ਤਾਂ ਆਈ ਹੋ ਜਾਂਦੀ ਹੈ, ਹਜੇ ਤੱਕ ਆਈ ਜਾਂਦੀ। ਬਾਕੀ ਜਿਹੜਾ ਬੰਦਾ ਯੂਰੀਆ ਬਾਈ ਦੇ ਵਿੱਚ ਓਰੀਜਨਲ ਪਾਈ ਜਾਂਦਾ ਹਨਾ, ਜੋ ਆਪਣੇ ਹਾਂ ਸਾਫ ਸਫਾਈਆ ਰੱਖਦਾ, ਬਾਕੀ ਸੈਂਸਰ ਸੁੰਸਰਾਂ ਤਾਰਾਂ ਤੂਰਾਂ ਦੇ ਬਚਾਓ ਰੱਖੇ ਚੂਹੇ ਚ ਆਇਆਂ ਤੇ ਦਿੱਕਤ ਕੋਈ ਨਹੀਂ ਆਉਂਦੀ ਹੈਗੀ। ਹੁਣ ਆਪਾਂ ਨੂੰ ਤਿੰਨ ਸਾਲ ਹੋ ਗਏ ਜੁੜਿਆਂ ਨੂੰ ਹਨਾ, ਛੇਤੀ ਤਾਂ ਕੋਈ ਦਿੱਕਤ ਆਉਂਦੀ ਨਹੀਂ, ਪਰ ਜਦੋਂ ਆਉਂਦੀ ਆ ਫਿਰ ਯੂਰੀਏ ਦੀ ਉਹ ਆਉਂਦੀ ਆ, ਬਸ ਉਹੀ ਫਿਲਟਰ ਆਪਣਾ ਚੋਕ ਹੋਣਾ। ਇਹਨਾਂ ਦਾ ਵੀ ਉਹੀ ਹੋਇਆ ਥਾ ਨਾ। ਬਾਕੀ ਤੁਹਾਨੂੰ ਦਿਖਾਉਣਾ ਚੱਲਦੀ ਦਸ਼ਮੇਸ਼ ਨੂੰ ਕੇਰਾਂ ਕਟਰ ਪਵਾ ਕੇ ਇਹਨੂੰ ਗੇੜਾ ਦਵਾ ਜੀਏ, ਦਵਾਉਣ ਤੋਂ ਬਾਅਦ ਫਿਰ ਹਨਾ ਆਪਾਂ ਦਿਖਾਉਂਦੇ ਆ ਤੁਹਾਨੂੰ ਸਿਲੰਡਰਾਂ, ਨਾਲੇ ਕਰਦੇ ਆ ਭਿੰਦੇ ਬਾਈ ਨਾਲ ਗੱਲਬਾਤ। ਇੱਧਰ ਇਹ ਰਾਹ ਦੇਖਣ ਭੇਜਿਆ ਹੁਣ ਇਹਨਾਂ ਨੇ ਬੰਦਾ। ਇਹ ਨਵੇਂ ਏਰੀਏ ਦੇ ਵਿੱਚ ਆਈ ਆ ਨਾ, ਪੁਰਾਣੇ ਏਰੀਏ ਦਾ ਆਪਾਂ ਸਭ ਭੇਤੀਆਂ। ਇਹ ਪਿੰਡ ਪਤਾ ਨਹੀਂ ਕਿਹੜਾ, ਹਜੇ ਪਿੰਡ ਦਾ ਤਾਂ ਨਾਮ ਵੀ ਨਹੀਂ ਪਤਾ ਵੀ ਕੀ ਆ। ਆ ਦੇਖ ਲਓ ਬਾਈ ਪਾਥੀਆਂ ਐਮਪੀ ਵਾਲਿਆਂ ਦੀਆਂ, ਦੇਖੋ ਕਿਵੇਂ ਉਹ ਹਿਸਾਬ ਨਾਲ ਪੱਥੀਆਂ ਹੋਈਆਂ ਵੀ ਇੱਕ ਦੂਏ ਦੇ ਵਿੱਚ ਪਾਥੀ ਫਸ ਕੇ ਐਨ ਗੁਹਾਰੀ ਲੱਗੀ ਹੋਈ ਆ। ਦੇਖ ਲਓ ਜਿਵੇਂ ਆਪਾਂ ਨਾ ਇੱਟਾਂ ਲਾਉਂਦੇ ਆ ਨਾ ਕੰਧ ਦੇ ਵਿੱਚ ਚਿਣ ਚਿਣ ਕੇ, ਐਂ ਪਾਥੀਆਂ ਲਾਈਆਂ ਹੋਈਆਂ ਚਿਣ ਚਿਣ ਕੇ। ਇੰਨਾ ਤਜਰਬਾ ਪੱਥਣ ਦਾ ਨਾ ਹਨਾ ਬੀਬੀਆਂ ਨੂੰ ਵੀ ਉੱਕਣੇ ਉਹ ਹਿਸਾਬ ਨਾਲ ਪਾਥੀ ਤੋਂ ਖੜੀ ਪਾਥੀ ਆ, ਔਰ ਚੱਕ ਕੇ ਉੱਕਣੇ ਗੁਹਾਰੇ ਦੇ ਵਿੱਚ ਲਾਉਣੀ ਆ, ਬਿਲਕੁਲ ਫਿੱਟ ਕਰਿਆ ਪਿਆ, ਉੱਪਰ ਤੇ ਗੋਲ ਕਰਿਆ ਹੋਇਆ, ਐਂ ਜਿਵੇਂ ਫਿਟਿੰਗ ਪੂਰੀ ਕਰੀ ਹੋਈ ਹੈ। ਬਾਕੀ ਅੰਬਾਂ ਦੀ ਛਾਂ ਦੇਖ ਲਓ ਬਾਈ, ਪਤਾ ਨਹੀਂ ਕਿੰਨੇ ਕੁ ਸੌ ਸਾਲ ਪੁਰਾਣਾ ਅੰਬ ਹੋਊਗਾ ਨਾ, ਕਿੱਡੇ ਕਿੱਡੇ ਮੋਟੇ ਟਾਹਣੇ ਆ ਇਹਦੇ। ਆਹ ਪਿਆ ਰੀਪਰ ਜਿਹੜਾ ਝੋਨੇ ਦੇ ਵੱਜਦਾ ਨਾ, ਕਟਰ ਮਾਰਦਾ। ਬਾਕੀ ਹਲ ਵੀ ਬਾਈ ਆਪਣੇ ਪੰਜਾਬ ਨਾਲ ਦੀ ਆ, ਜਿਹੜੇ ਫਾਲੇ ਆਪਾਂ ਪੰਜਾਬ ਦੇ ਵਿੱਚ ਪਾਉਂਦੇ ਆ ਨਾ, ਉਹੀ ਫਾਲੇ ਆ ਸੇਮ ਆ। ਦੇਖੋ ਜਿਵੇਂ ਆਪਣੇ ਪੰਜਾਬ ਦੇ ਵਿੱਚ ਆਪਾਂ ਫਾਲੇ ਵਗੈਰਾ ਲਾਉਂਦੇ ਆ, ਸਾਰਾ ਕੁਝ ਉਹੀ ਆ। ਇੱਧਰ ਮਿੰਨੀ ਪੰਜਾਬ, ਤਾਂ ਹੀ ਤਾਂ ਇਹਨੂੰ ਮਿੰਨੀ ਪੰਜਾਬ ਦਾ ਰੁਤਬਾ ਦਿੱਤਾ ਗਿਆ ਵੀ ਫਸਲ ਦੇ ਵਿੱਚ ਵੀ ਸੰਦਾਂ ਸੰਦਾਂ ਸੁੰਦਾਂ ਦੇ ਵਿੱਚ ਵੀ ਹੈ ਨਾ ਟੌਪ ਦੇ ਉਹ ਆ। ਝੋਨਾ ਬਾਈ ਉਰੇ ਬਹੁਤ ਨਿਕਲਦਾ, ਬਾਸਮਤੀ ਝੋਨਾ ਹੁੰਦਾ ਨਾ, ਆਪਾਂ ਵੱਢ ਕੇ ਵੀ ਗਏ ਦਸ਼ਮੇਸ਼ ਨਾਲ ਐਤਕੀ। ਐਤਕੀ ਚਲੋ ਮਨੀ ਨਾਲ ਕੱਲਾ ਤਾਂ ਉਹਦੇ ਨਾਲ ਕਰਕੇ ਵੀਡੀਓ ਵੂਡੀਓ ਆਪਾਂ ਬਹੁਤੀ ਬਣਾਈ ਨਹੀਂ। ਗਾਂਹ ਵਾਲੇ ਸਾਲ ਤੁਹਾਨੂੰ ਝੋਨੇ ਦਾ ਵੀ ਹੈ ਨਾ ਫੁੱਲ ਦਿਖਾਵਾਂਗੇ ਵੀ ਕਿੰਨਾ ਕੁ ਪ੍ਰੋਸੈਸ ਇਹ ਏਰੀਏ ਦੀ ਫਸਲ ਦੀ ਮਿੱਟੀ ਹੈ ਜਿਹੜੀ ਅੱਜ ਅਸੀਂ ਸਵੇਰੇ ਇੱਕ ਬੰਦੇ ਕੋਲੇ ਗਏ ਜਾਂ ਮੀਂਹ ਪੈ ਗਿਆ ਸੀ ਉੱਥੇ ਜਿੱਥੇ ਮਸ਼ੀਨ ਖੜੀ ਸੀ ਰਾਤ, ਇਹ ਮੈਂ ਮਸ਼ੀਨ ਲੈਣ ਵਗ ਗਿਆ। ਉਹਦੇ ਤੀਹ ਫਸਲ ਆ ਉਹਦੇ ਉਹਦੇ ਵਿੱਚੋਂ ਤੁਸੀਂ ਹਿਸਾਬ ਲਾਓ ਦਸ ਵਿੱਘਿਆਂ ਦੇ ਵਿੱਚੋਂ ਉਣੰਜਾ ਕੁਆਂਟਲ ਛੋਲੇ ਕੱਢੇ ਆ। ਛੋਲੇ ਕੱਢ ਕੇ ਫੇਰ ਕਹਿੰਦਾ ਮੂੰਗੀ ਬੀਜਤੀ, ਮੂੰਗੀ ਵੱਢ ਕੇ ਝੋਨਾ ਲਾਉਣਾ। ਤਿੰਨ ਤਿੰਨ ਫਸਲਾਂ ਲੈਣ ਲੱਗ ਗਏ ਲੋਕ ਇੱਧਰ ਵੀ। ਬਹੁਤ ਮਿਹਨਤ ਲੱਗੇ ਬਈ ਕਰਨਾ ਨਾ ਦੇਖ ਦੇਖ ਕੇ। ਅੱਜ ਕੱਲ੍ਹ ਆ ਸੋਸ਼ਲ ਮੀਡੀਆ ਨਾ, ਮੋਬਾਈਲ ਤੇ ਹਰ ਇੱਕ ਖੇਤੀ ਦੀ ਸੂਚਨਾ ਦਿੱਤੀ ਜਾਂਦੀ ਆ। ਕੋਈ ਖੇਤੀਬਾੜੀ ਦੇ ਦੱਸਦਾ, ਕੋਈ ਸੰਦਾਂ ਬਾਰੇ ਦੱਸਦਾ, ਕੋਈ ਬੀਜਾਂ ਬਾਰੇ ਦੱਸਦਾ, ਕੋਈ ਕਾਸੇ ਬਾਰੇ ਦੱਸਦਾ ਨਾ। ਉੱਕਣੇ ਦੇਖ ਦੇਖ ਕੇ ਲੋਕ ਵੀ ਟ੍ਰੇਨਡ ਹੋਈ ਜਾਂਦੇ ਆ। ਉਹ ਚੱਲਦੀ ਆ ਇੱਕ ਸਾਹਮਣੇ ਮਸ਼ੀਨਾਂ, ਇੱਕ ਪ੍ਰੀਤ ਚੱਲਦੀ ਤੇ ਇੱਧਰ ਉਹ ਘਰ ਦੇ ਦੇ ਉਹਲੇ ਚੱਲ ਗਈ, ਇੱਕ ਉਹ ਚੱਲਦੀ ਆ ਸਾਹਮਣੇ। ਚਲੋ ਲੰਘ ਮਸ਼ੀਨ, ਬਾਕੀ ਦੇਖਦੇ ਆ, ਦਿਖਾਉਂਦੇ ਆ ਤੁਹਾਨੂੰ ਮਸ਼ੀਨ ਵੀ ਚੱਲ ਕੇ ਚੱਲਦੀ ਅੱਜ ਦਸ਼ਮੇਸ਼। ਨਵਾਂ ਹੀ ਸਿਆਪਾ ਖੜਾ ਕਰਤਾ ਮਨੀ ਦਾ ਓਏ। ਹਾਂ, ਸਾਰੇ ਮਾੜਾ ਜਿਹਾ ਮੀਂਹ ਪਿਆ, ਰਸਤਾ ਐ ਲੱਗਦਾ ਉੱਪਰ ਦੇਖਣ ਨੂੰ ਸੁੱਕਾ ਹੈਗਾ ਕਿ ਨਹੀਂ?
ਮੈਂ ਕਹਿੰਦਾ ਹਾਂ, ਉੱਤੋਂ ਸਾਰਾ ਇਸੇ ਭੁਲੇਖੇ 'ਚ ਹੀ ਰਹਿ ਗਿਆ ਬਈ ਮੈਂ।
ਹੈਂ?
ਮੈਂ ਉੱਤੇ ਉੱਤੋਂ ਸਾਰਾ ਸੁੱਕਿਆ ਪਿਆ, ਮੈਂ ਲੰਘ ਜੂ ਮਸ਼ੀਨ।
ਹੋਰ ਥੱਲੇ ਦਲਦਲ ਬਣੀ ਪਈ, ਇਹ ਪਤਾ ਨੀ ਕੀ ਸਿਸਟਮ ਆ ਨਾ।
ਥੱਲੇ ਦਲਦਲ ਬਣੀ।
ਟਰਾਲਾ ਖੋਲ ਟਰਾਲਾ ਮਨੀ, ਪਿੱਛੇ ਟਰਾਲਾ ਧੱਕ ਕੇ ਕੱਲੀ ਮਸ਼ੀਨ ਪੱਟਦੀ ਹੈ। ਜੇ ਬਹਿ ਗਈ ਮਸ਼ੀਨ ਆ ਦੇ ਲਾ ਥੱਲੇ ਨੂੰ ਜਾਂਦੀ ਆ ਮਸ਼ੀਨ ਭੱਜੀ। ਆਏ ਹੋ ਜਾਂਦਾ ਐਮਪੀ ਦੇ ਵਿੱਚ ਨਾ ਵੀ ਜਦੋਂ ਰਸਤੇ ਦੇ ਵਿੱਚ ਕਿਤੇ ਪੈਂਦਾ ਨਾ ਪੜਿੰਗਾ। ਨਾਲੇ ਟਰਾਲੀਆਂ ਨਿਕਲੀਆਂ ਹੋਈਆਂ ਭਰ ਕੇ ਉਰੇ ਨੂੰ ਆ ਤੇ ਲੀਹ ਚੱਲਦੀ ਆ। ਆਹ ਸਾਰੀ ਆ ਸਾਰੀ ਲੀਹ ਚੱਲਦੀ ਆ। ਉਹ ਜਿਹੜਾ ਮਸ਼ੀਨ ਲੈ ਕੇ ਉਹ ਰਾਹ ਦੇਖਦਾ ਫਿਰਦਾ, ਇਹਨੂੰ ਪਿੰਡ ਦੇ ਬੰਦੇ ਨੂੰ ਤਾਂ ਰਾਹ ਦਾ ਨਹੀਂ ਪਤਾ ਹੈਗਾ ਵੀ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਹੀਂ। ਸਾਰੀ ਮਸ਼ੀਨ ਬਿਠਾਲਤੀ ਥੱਲੇ ਦੇਖ ਕਿੰਨਾ ਕਿਵੇਂ ਟੇਢੀ ਹੋ ਕੇ ਖੜ ਗਈ ਰਾਣੀ ਆਪਣੀ। ਇਹ ਲੋਕ ਨਾ ਉਰੇ ਜਿੱਥੇ ਟਰੈਕਟਰ ਲੰਘਿਆ, ਉਹ ਟਰੈਕਟਰ ਲੰਘੀ ਹੋਈ ਆ ਨਾ, ਇੱਕ ਟਾਇਰ ਉਹ ਲੀਹ ਦੇ ਵਿੱਚ ਸਿੱਟ ਕੇ ਨਾ ਇੱਕ ਟਾਇਰ ਉਰੇ ਨੂੰ ਕੱਢਿਆ ਹੋਇਆ ਵੀ ਦੱਸ ਇੱਥੇ ਨੂੰ ਕਿਤੇ ਮਸ਼ੀਨ ਨਿਕਲ ਜੂਗੀ। ਮਿੱਟੀ ਇਹੋ ਜਿਹੀ ਇਹ ਤਾਂ ਗੋਹਾ ਵੀ ਗੱਲ ਛੱਡ ਦੋ ਤੁਸੀਂ, ਆਹ ਰਿਮ ਦੇ ਵਿੱਚ ਸਾਰੀ ਮਿੱਟੀ ਭਰ ਗਈ। हाँ बाबा ये कहाँ घुसा दी गाड़ी यार? हैं, गिल्ला रास्ता यार भैया, नहीं इतना नुकसान थोड़ी कराएंगे यार हम।
इसने बोल दिया कि चक्कर जाएगी यार फिर।
फिर निकल जाएगी, उसको तो रास्ता देख लिया ना। ये तुम ये तो बताओ ना भी नीचे दलदल है यहाँ।
ये तो बता दे
ये दलदल तो है यार, नीचे देख तो सही गिल्ला कैसे गारा निकल रहा है नीचे से बाबा यार।
ऊपर से सूखा था। अभी मेरे को ये बताते कि नीचे तो साला दलदल बना रखा है।
मैं कहाँ आया इधर कभी यार, मैं कभी नहीं आया।
हाँ, कहाँ के रहने वाले, यही गांव के हो?
उसको हम के हाँ
ठीक है ठीक है। तुम्हारे को रास्ता नहीं पता अपने गांव का?
हम इधर गाँव वहाँ से था, वहाँ से वहाँ से ऐसे ऐसा था, ऐसी बोल।
इधर इधर से रास्ता बता रहे हैं कोई इधर से। वो गा, वो गाड़ी इधर से गई है।
हाँ उधर से ऐसी भाई तो कहीं जी बोला यहाँ से निकल है हवा जाएगा था
ट्रैक्टर आ जाएगा कोई अब? ट्रैक्टर डालना पड़ेगा पीछे। बुला फिर ट्रैक्टर बुला।
क्या कर बोला
पता क्या, गाड़ी नीचे लग गई ना, वो देख दलदल है ना नीचे तो इतना गारा है, मैं रास्ता देखने में सूखा लग रहा है।
हाँ लग गई भाई जैसे यहीं तक था और था वो
वही तो बात है, रास्ता बिल्कुल सूखा लग रहा है देखने में। कितना बिका आपकी?
बीस बाईस बीघा है और है हम तो हमारे भाई की है, सौ खड़ बीघा थी, सौ खड़ बीघा थी और।
अच्छा, और की भी है किसी की? ठीक है ठीक है ठीक है ठीक है ठीक है। हाँ, ठीक है ठीक है।
ऐसे ना इसमें परेशान हो जाते हैं बाबा, तुम भी परेशान हम भी परेशान हैं।
अरे हमने हमने बोला था ऐसे ऐसे आना है, ये बोले हमारा निकल जाएगा।
नहीं तुम तो वहीं रोक लेते ना यार।
तो इसने बोल दिया जो इसने आम बोल
क्या हो गया?
ਗੁੱਲਾ ਕੱਢਿਆ ਥੱਲੇ ਵਿੱਚ।
बुकरे को वाला ऐसी नहीं बदवा ही बिल्कुल
और यार देख तो सही, दलदल होगी नीचे तो ਬਹੁਤ ਗਿੱਲਾ ਬਈ।
उसने बोला
ਲੈ ਲੈ ਜਿਵੇਂ ਚਿੱਕੜ ਪਿਆ। ਹੁਣ ਟਰਾਲਾ ਕੱਢ ਕੇ ਪਿੱਛੇ ਧੱਕ ਕੇ ਫੇਰ ਕੱਢਦੇ ਆ। ਸਾਰੀ ਦਿਹਾੜੀ ਅੱਜ ਤਾਂ ਇੱਕਣੇ ਖਰਾਬ ਹੋ ਗਈ, ਗਿੱਲੇ ਦੇ ਵਿੱਚ ਪਾ ਪਾ ਲੱਕੜਾਂ, ਪਰ ਮਸ਼ੀਨ ਨਾ ਚੜ੍ਹਨਾ ਮੰਨੀ ਯਾਰ, ਮਸ਼ੀਨ ਚੜ੍ਹਨਾ ਮੰਨੀ। ਇੱਧਰ ਪਿੱਛੇ ਆ ਗਿਆ ਟੋਜਨ ਪਾ ਪੁੱਗਿਆ ਨਾ, ਕਿੱਕਰ ਆ ਗਈ ਵਿੱਚ, ਕਿੱਕਰ ਨੇ ਆ ਉੱਗਰ ਵੱਜਿਆ ਕਿੱਕਰ ਨਾਲ, ਇਹ ਵਿੰਗਾ ਹੋ ਗਿਆ, ਆ ਹੋ ਗਿਆ ਵਿੰਗਾ। ਉਹ ਤੋਂ ਬਾਅਦ ਹੁਣ ਦਰਖਤ ਵੱਢੇ ਆ, ਇਹ ਵੱਢਣ ਤੋਂ ਬਾਅਦ ਹੁਣ ਮਸ਼ੀਨ ਖਿੱਚਾਂਗੇ। ਪਤਾ ਨਹੀਂ ਕਿਹਦਾ ਮੂੰਹ ਦੇਖ ਕੇ ਆਇਆ ਮਨੀ ਅੱਜ ਓਏ। ਹੈਂ ਹੋਰ ਯਾਰ ਇਧਰ ਬਲੋਰ ਵਾਲੀ ਬਾਡੀ ਆ, ਉਹ ਵਿੰਗੀ ਹੋ ਗਈ, ਉਹ ਵਿੱਚ ਨੂੰ ਮੁੜ ਗਿਆ ਬਲੋਰ, ਉਹ ਦੇਖ ਹੋ ਗਿਆ ਕਹਿੰਦਾ ਜਿੱਦਾਂ ਹੁੰਦਾ
ਤਾਂ ਪਤਾ ਨਹੀਂ ਕਿਹੜਾ ਮੱਥੇ ਲੱਗ।
ਇਹ ਹੁੰਦਾ ਨਹੀਂ ਬਾਈ, ਹਾਰਡ ਹੀ ਬੜੇ ਆਪਣੇ ਸੱਟ ਨਹੀਂ ਨਾ ਪੈਂਦੀ ਉੱਥੇ ਸਿੱਧੀ, ਸੱਟ ਨਹੀਂ ਪੈਂਦੀ ਸਿੱਧੀ।
ਹੈਂ। ਚੱਲ ਮਸ਼ੀਨ ਬਾਹਰ ਕੱਢੋ, ਫਿਰ ਮੈਂ ਕਰਕੇ ਦਿਖਾਉਣਾ ਤੁਹਾਨੂੰ ਹੁਣ।
ਹਾਂ ਇਹ ਕਰਾਉਂ ਚੱਲ ਪਾ ਘੁਮਾ ਘੁਮਾ।
ਨਾਲ ਤਾਂ ਨੀ ਲੱਗਦਾ
ਨਹੀਂ ਉਹ ਵੀ ਉਹਨਾਂ ਕੇ ਕਰ ਦਿੰਦੇ ਇੱਕ ਦੂਜੇ ਲੋਡ ਘੁਮਾ, ਸਿੱਧਾ ਘੁਮਾ, ਪੁੱਠਾ ਨਾ ਘੁਮਾ, ਸਿੱਧਾ ਹੀ ਘੁਮਾ ਇਹਨੂੰ ਇਹਨੂੰ ਹਾਂ ਘੁਮਾ,
ਬਣਾਲ ਨਾ ਲੱਗੇ ਯਾਰ,
ਉਹਨਾਂ ਕੁ ਕਰ ਦਿੰਦੇ ਇੱਕ। ਚੱਲ ਹੋਰ ਘੁਮਾ ਘੁਮਾ ਸਾਰੇ ਨੂੰ ਪਾ ਇੱਕ ਗੇੜਾ।
ਪਤਾ ਨਹੀਂ ਕਿਹਦਾ ਮੂੰਹ ਦੇਖ ਕੇ ਆਇਆ ਅੱਜ, ਸਾਰਾ ਬਲੋਰ ਵਿੰਗਾ ਹੋ ਗਿਆ। ਆ ਫਸਦਾ।
ਹਾਂ ਫਸਦਾ, ਚੱਲ ਪਰਾਂ ਨੂੰ ਕਰ ਦੇ।
ਚੱਲ ਮੈਂ ਬਾਹਰ ਕੱਢੋ, ਮੈਂ ਮਰਾਉਣਾ ਸਾ, ਬਾਹਰ ਕੱਢੋ ਮਸ਼ੀਨ, ਬਾਹਰ ਕੱਢੋ, ਮੈਂ ਤੁਹਾਨੂੰ ਇੱਕ ਮਿੰਟ ਸਿੱਧਾ ਕਰਕੇ ਦੇ ਦੇਣਾ ਇਹ। ਸਰਪੰਚ ਪਵਾ ਟੋਚਨ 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 ਇਹਨੂੰ ਕਰ ਕਰ ਇਹਨੂੰ ਕੱਢੋ, ਆਹ ਟਾਣਾ ਚਕਾ ਇਨਸੇ। ਕਿੱਕਰ ਵੱਢੀ ਫੇਰ ਮਸ਼ੀਨ ਨਿਕਲਣੀ ਆ ਹੁਣ। ਹੋ ਸਰਪੰਚ,
ਆਹ ਕਿੱਥੇ ਰੱਖਿਆ ਓਏ?
ਹੋ ਸਰਪੰਚ, ਕਹਾਂ ਫਸਾ ਦੀ ਯਾਰ ਤੂੰ ਨੇ ਅੱਜ? ਹਾਂ ਮਾੜਾ ਮੋਟਾ ਮੂੰਹ ਮਾ ਕੁੱਟ ਲਿਆ ਕਰੋ ਬਣਾ ਕੇ ਕਿਸੇ ਦਾ, ਨਜ਼ਰ ਨਜ਼ਰ ਲੱਗਦੀ ਆ ਬੰਦਿਆਂ ਦੀ ਆਪਣਿਆਂ ਦੀ। ਉਹ ਓ ਚੰਗਾ ਭਲਾ ਸੁੱਕਾ ਰਸਤਾ, ਜਿਹੜਾ ਪਾਣੀ ਖੜਾ ਹੋਵੇ ਨਾ ਫੇਰ ਵੀ ਆਪਾਂ ਮੰਨੀਏ ਵੀ ਪਾਣੀ ਖੜਾ ਯਾਰ, ਜਮਾਂ ਹੀ ਸੁੱਕਾ ਰਸਤਾ ਪਿਆ, ਟਰਾਲੀਆਂ ਚੱਲਦੀਆਂ, ਪਤਾ ਨੀ ਕੀ ਭਾਣਾ ਵਿੱਚ ਇੱਕੋ ਲਖਤ ਮਸ਼ੀਨ ਬਹਿ ਗਈ ਆ। ਦੇਖ ਲੋ ਇੰਨੇ ਮੋਟੇ ਮੋਟੇ ਟਾਹਣੇ ਦਿੱਤੇ ਆ ਨਾ ਵਿੱਚ ਦੋ ਤਿੰਨ, ਆਹ ਦੇਖੋ ਕਿੱਡੇ ਕਿੱਡੇ ਮੋਟੇ ਟਾਹਣੇ ਦਿੱਤੇ, ਉਹ ਵੀ ਵਿੱਚੇ ਵੜ ਗਏ ਧਰਤੀ ਦੇ। ਪਤਾ ਨੀ ਕਿਹਦੀ ਸ਼ਕਲ ਦੇਖ ਕੇ ਆਏ ਅੱਜ। ਚੱਲ ਮਣੀ ਚੱਲ, ਆਹ ਸਮਾਨ ਇੱਥੇ ਪਿਆ ਰਹਿਣ ਦੇ, ਇਹਨੂੰ ਲਾ ਲੂੰਗਾ ਬਾਅਦ ਚ, ਅੱਬਲਾਂ ਤੋਂ ਲਾਉਣਾ ਪੈਣਾ ਇਹ ਦੋ ਨਾਟ ਇਹਦੇ ਨੇ ਫੂਸ ਖਿੱਚੀ ਜਾਣਾ ਇਹਨੇ।
ਲਾਵਾਂਗੇ ਬਾਈ ਇਹਨੂੰ, ਲਾਵਾਂਗੇ ਇਹਨੂੰ।
ਹੈਂ ਆਓ ਜੀ ਬਾਈ ਦਸ਼ਮੇਸ਼, ਮਸ਼ੀਨ ਤਾਂ ਬਹੁਤ ਔਖੀ ਕੱਢ ਕੁੱਟ ਗਿਆ ਨਾ, ਹਨੇਰਾ ਹੀ ਹੋ ਗਿਆ ਰਾਤ, ਕੁਛ ਮੋਬਾਈਲ ਦੀ ਬੈਟਰੀ ਡਾਊਨ ਹੋ ਗਈ। ਹੁਣ ਤੇ ਬਾਅਦ ਨਾ ਹਨੇਰੇ, ਤੁਹਾਨੂੰ ਪਤਾ ਹੀ ਆ ਰਾਤ ਬਾਰਾਂ ਇੱਕ ਵਜੇ ਤੱਕ ਚਲਾਈ ਫਿਰ ਉਹਨਾਂ ਬੰਦਿਆਂ ਨੇ, ਮੈਨੂੰ ਉਹਦੀ ਗਲਤੀ ਸੀ। ਬਾਕੀ ਤੂੜੀ ਵਾਲਾ ਰੀਪਰ ਆਪਣਾ ਹਨਾ, ਬਾਬਾ ਜੀ ਦੀ ਕਿਰਪਾ ਨਾਲ ਪਹੁੰਚ ਗਏ ਵੀ ਆਪਣੇ ਅੱਡੇ ਤੇ।
ਰਾਤ ਸਾਰੀ ਰਾਤ ਚੱਲੀ ਗਏ ਫੋਰਮੈਨ ਉਹਨੀ, ਹੁਣ ਆਪਣੇ ਕੋਲੇ ਪਹੁੰਚ ਗਏ। ਇਹ ਪਹੁੰਚਣ ਤੋਂ ਬਾਅਦ ਵੀ ਹੁਣ ਟਰਾਲੀਆਂ ਲਾ। ਹੋਰ ਚਾਚਾ ਕਿੱਦਾਂ?
ਨਜ਼ਾਰੇ ਆ ਨਜ਼ਾਰੇ।
ਸਾਰੀ ਰਾਤ ਹੀ ਚੱਲੀ ਗਏ ਫੇ ਹੈਂ?
ਉਹ ਚੱਲਣਾ ਹੀ ਪੈਣਾ ਤਾਂ, ਚੱਲਣਾ ਹੀ ਪੈਣਾ, ਦਿਨ ਘੱਟ ਰਹਿ ਗਏ।
ਹੈਂ ਅੱਛਾ, ਦਿਨ ਵਿਛੜਨ ਦੇ ਆ ਗਏ ਹੈਂ ਸੱਜਣਾ ਆ ਮਿਲਣ ਲੱਗ ਗੱਲ ਲੱਗ ਗਏ ਹੈਂ।
ਹਾਂ ਹੋਰ
ਉੱਥੇ ਵਧੀਆ ਚੱਲਿਆ ਕੰਮ ਕਰਨ ਦੇ ਘਰ ਕੋਲ ਹੈਂ?
ਵਧੀਆ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ,
ਰੋਟੀ ਪਾਣੀ ਦੇਈ ਜਾਂਦੇ ਨੇ ਉਹੀ। ਉਹ ਤਾਂ ਬਾਈ ਸਾਰੇ ਪੰਜਾਬ ਹਰਿਆਣਾ ਏਰੀਆ ਬੈਠਾ, ਉਹਨਾਂ ਨੇ ਰੋਟੀ ਦੇਣੀ ਉਹਦੀ।
ਬਹੁਤ ਵਧੀਆ। ਉਹ ਅਸੀਂ ਗੁਣ ਨਹੀਂ ਗਾਵਾਂ ਸਾਰੀ ਜ਼ਿੰਦਗੀ।
ਅੱਛਾ, ਨਹੀਂ ਵਧੀਆ ਬੰਦੇ ਯਾਰ ਉਹ।
ਬਹੁਤ ਵਧੀਆ।
ਹਾਂ ਚਾਚਾ, ਵਿੱਚ ਤੇ ਤੂੜੀ ਨਿਕਲੀ ਆ ਜਲੀ ਹੋਈ, ਕਿੱਥੇ ਤੇ ਨਿਕਲੀ ਆ
ਉਹ ਆਹੀ ਤਾਂ ਤੈਨੂੰ ਮੈਂ ਦੱਸਦਾ ਯਾਰ, ਆਹ ਦੇਖ ਆ ਲੈ,
ਇਹ ਸਾਲੀ? ਕਿੱਥੇ ਤੇ ਅੱਗ ਲੱਗ ਗਈ ਵਿੱਚ?
ਉਹੀ ਤਾਂ ਸਮਝ ਨਹੀਂ ਲੱਗਦੀ ਸਾਨੂੰ ਤਾਂ। ਹਾਂ ਹੁਣ ਦੇਖੀਏ ਸਵਾਹ ਦੇਖੀ ਜਾਂ ਮੈਂ ਬਾਅਦ ਮੈਂ ਝਾੜੀ ਪਰੇ
ਝਰਨੇ ਚੋਂ ਨਿਕਲੀ ਹੋਈ ਆ। ਹੈਂ,
ਧਰਨੇ ਚ ਬਾਅਦ ਪੱਟਾ ਪਾ ਚੱਕ ਕੇ ਦੇਖਦੇ ਆ ਹੁਣ ਇਹਦੇ ਵਿੱਚ ਵੀ
ਟਾਪੇ 'ਚ ਨਹੀਂ ਹੋਣੀ। ਚੱਕੀ ਦਾ ਟਾਪਾ ਮਾੜਾ ਜਿਹਾ।
ਆਹ ਘੁਮਾਉਣਾ ਪੈਣਾ ਬਾਈ।
ਇਹ ਸਾਲਾ ਨਵੀਂ ਸਿਆਪਾ ਖੜਾ ਹੋ ਗਿਆ ਹੈਂ। ਐ ਕਿਤੇ ਪੱਥਰ ਪੁੱਥਰ ਚੜ ਗਿਆ ਹੋਣਾ ਹੈਂ।
ਪੱਥਰ ਤਾਂ ਚੜਿਆ ਤਾਂ ਉਦਣ, ਪੱਥਰ ਚੜਿਆ ਤਾਂ ਉਦਣ ਲਾਸਟ ਜਾ ਜਾ ਭੱਜਿਆ ਜਾਏ, ਪੱਥਰ ਚੜਿਆ ਜਦੋਂ ਮੈਂ ਛੱਡ ਪਰ ਕਾਹਨੂੰ ਬਣਾਉਣੀ ਫਿਰ।
ਅੱਛਾ, ਜਦੋਂ ਮੰਨ ਲਓ ਉੱਥੇ ਤੁਰੇ ਆ।
ਹਾਂ ਹੋਰ ਉੱਥੇ ਪੱਥਰ ਪੱਥਰਾਂ ਕਰਕੇ ਤਾਂ ਬੰਦ ਕਰੀ ਆ ਮਸ਼ੀਨ, ਨਹੀਂ ਤਾਂ ਬਣਨੀ ਤੇ ਦਸ ਬਾਰਾਂ ਟਰਾਲੀਆਂ।
ਅੱਛਾ,
ਹਾਂ ਵਧੀਆ ਲਾਉਣ ਤਾਂ ਪੱਥਰ ਕਰਕੇ ਵੀ ਬਾਈ ਵੀ ਕਹਿੰਦਾ ਛੱਡੋ ਪਰੇ, ਭੈਣ ਦੇ ਬਰੇਡ ਲੱਗ ਗਏ, ਭੈਣ ਚੋ ਕੁੱਟੀ ਜਾਂਦੇ।
ਫਿਰ ਬਾਅਦ ਤਾਂ ਨਹੀਂ ਪੱਥਰ ਪੁੱਥਰ ਚੜੇ ਬਹੁਤੇ?
ਬਾਅਦ ਚ ਨਹੀਂ, ਉਹੀ ਉੱਧਰ ਜਿਹੜੇ ਜਿਹੇ ਲਾਉਣ ਲੱਗੇ ਤੇ ਸਵੇਰੇ ਦਾ ਕੱਲ੍ਹ ਦਾ ਦਿਨ ਲਾ ਕੇ ਚੱਲਦੇ ਮੈਂ ਦਸ ਬਾਰਾਂ ਟਰਾਲੀਆਂ ਬਣਾ ਕੇ, ਜਾਂ ਪੱਥਰ ਚੜ੍ਹ ਗਿਆ ਦੋ ਵਾਰੀ, ਬਾਈ ਕਹਿੰਦਾ ਛੱਡ ਪਰੇ, ਕਹਿੰਦਾ ਕਾਹਨੂੰ ਬਲੇਡ ਤੋੜਨਾ।
ਹੂੰ ਅੱਛਾ,
ਹਾਂ ਲਾਣ ਹੈਗਾ ਸੋਹਣਾ ਤਾਂ ਵੈਸੇ
ਨਾ ਉਰੇ ਨਹੀਂ ਹੈਗਾ ਪੱਥਰ ਜਮਾ ਹੀ ਅੱਜ।
ਇੱਥੇ ਦਿਖਦਾ ਹੀ ਆ ਕੋਈ ਡਾਗਾ ਬੱਟਾਂ ਦੇ ਪਏ ਤੇ ਪੱਥਰ ਦਾ ਪਤਾ ਲੱਗ ਜਾਂਦਾ।
ਨਾ ਨਾ ਇੱਥੇ ਪੱਥਰ ਨਹੀਂ ਹੈਗਾ। ਆਹ ਤੇਰਾ ਤੈਨੂੰ ਦਿਖਦਾ ਇੱਥੇ ਇੱਟ ਇੱਟ ਦਿਖਦੀ ਆ ਵੀ ਐਂ ਉੱਥੇ ਜਿੱਥੇ ਮਕਾਨ ਬਣਦਾ।
ਨਾ ਨਾ ਹੈ ਨਹੀਂ।
ਇਹਦਾ ਮਿੰਨੀ ਪੰਜਾਬ ਆ ਉਰੇ। ਆਹੀ ਚੱਕਰ ਕਰਕੇ ਨਾ ਇੱਥੇ ਤੂੜੀ ਵਾਲੀ ਮਸ਼ੀਨ ਨੂੰ ਹਨਾ ਵੀ ਪੁਲਿਸ ਨੇ ਪਰਮਿਸ਼ਨ ਨਹੀਂ ਦਿੱਤੀ ਹੋਈ। ਕਹਿੰਦੇ ਵੀ ਜਿੰਨਾ ਟਾਈਮ ਮਸ਼ੀਨਾਂ ਹਨਾ ਕਣਕ ਵੱਢਦੀਆਂ ਇਹ ਏਰੀਏ ਦੇ ਵਿੱਚ ਜਿੱਥੇ ਆਪਾਂ ਹੁਣ ਚੱਲਦੇ ਆ, ਇੱਥੇ ਉਹਨਾਂ ਟਾਈਮ ਪਰਮਿਸ਼ਨ ਨਹੀਂ ਹੈਗੀ ਕਿਸੇ ਵੀ ਤੂੜੀ ਵਾਲੇ ਕੋਲੇ। ਉਹਦੇ ਥਾਣੇ ਵਾਲੇ ਨੇ ਨਾ ਸਾਫ਼ ਕਹਿ ਦਿੱਤਾ ਵੀ ਜਿਹਦੀ ਮਸ਼ੀਨ ਅਸੀਂ ਚੱਲਦੀ ਫੜ ਲਈ, ਨਾਲੇ ਤਾਂ ਉਹ ਜੁਰਮਾਨਾ, ਨਾਲੇ ਮਸ਼ੀਨ ਜ਼ਬਤ ਕਰਾਂਗੇ। ਅੱਜ ਅਰੇ ਕੋਈ ਪਰਮਿਸ਼ਨ ਪਰਮਿਸ਼ਨ ਲਈ ਹੋਣਾ ਨਾ ਇੱਕ ਦੋ ਦਿਨ ਦੇ ਵਿੱਚ ਇਹਦੀ ਜਿਹੜੀ ਪਰਮਿਸ਼ਨ ਆ। ਅੱਜ ਮਸ਼ੀਨ ਆਪਣੀ ਪਹੁੰਚ ਗਈ। ਸਰਪੰਚ ਨੂੰ ਹੁਣ ਕਿਹਾ, ਮੈਂ ਕਿਹਾ ਵੀ ਪਰਮਿਸ਼ਨ ਲੈ ਕੇ ਦੇ। ਕਹਿੰਦਾ ਤੁਸੀਂ ਚਲਾਓ ਮਸ਼ੀਨ ਆ, ਆਪਣੀ ਮਸ਼ੀਨ ਨੂੰ ਕਾਹਦੀ ਪਰਮਿਸ਼ਨ ਆ ਇਹਦੀ? ਚਲੋ ਬਣੀ ਹੋਈ ਆ ਵਧੀਆ, ਥਾਣੇ ਵਿੱਚ ਜਾਣ ਪਛਾਣ ਆ, ਸਰਪੰਚੀ ਕਰੀ ਹੋਈ ਆ ਬਾਈ ਪੰਦਰਾਂ ਵੀਹ ਸਾਲ ਆ ਨਾ, ਉਹਦੇ ਕਰਕੇ ਫਰਕ ਆ।
ਜੇ ਚਾਚਾ ਕਿਤੇ ਖੇਤ ਖੂਤ ਚਲਾਉਣ ਦੀ ਭਲਾ ਇਹ ਹਾਂ ਨਿਗਾਹ ਰੱਖਿਆ ਕਰੋ ਯਾਰ ਤੁਸੀਂ।
ਯਾਰ ਇਹ ਤਾਂ ਹੁਣ ਦੇਖੀ ਇੱਥੇ ਆ ਕੇ ਯਾਰ, ਇਹ ਤਾਂ ਹੁਣ ਉੱਥੇ ਦੇਖੀ ਆ।
ਹੈਂ ਉਰੇ ਆ ਕੇ ਦੇਖੀ ਹੈ।
ਹੋਰ ਆ ਮੈਂ ਪਿੱਛੇ ਖੜ ਕੇ ਖੋਲਣ ਲੱਗੇ।
ਆ ਇਹਦਾ ਅੱਗ ਵਾਲੇ ਖੇਤ ਕੋਲ ਨੂੰ ਵੀ ਲੰਘੇ ਹੈਗੇ ਬਾਈ, ਅਸੀਂ ਤਾਂ ਅੱਗ ਵਾਲੇ ਖੇਤ ਕੋਲ ਨੂੰ ਵੀ ਲੰਘੇ ਵੀ ਕੋਈ ਬਾਹਣੇ ਇੱਕਣਾ ਫੂਕੇ ਵੇ ਆ।
ਹਾਂ ਪੁੱਛਿਆ
ਇਹ ਕਮਾਲ ਵਾਲੀ ਗੱਲ ਆ, ਦੇਖ ਲੋ ਜਲਿਆ ਵਾ ਸਾਰਾ ਕੁਝ।
ਇਹ ਬਾਈ ਪਤਾ ਕੀ ਆ ਬੋਲੇ, ਇਹ ਤੁਹਾਡਾ ਬਲੇਡ ਬਲੂਟ ਨਾ ਕੋਈ ਗਰਮ ਹੋ ਗਿਆ, ਹੇਠਾਂ ਜਾ ਕੇ ਖੜ ਗਿਆ ਉਹਨੇ, ਉਹ ਗਰਮ ਹੋਇਆ ਤਾਂ ਉਹਨੇ ਕਰੇ ਕਰਤਾ ਕੰਮ ਇਹ।
ਹੂੰ
ਉਧਰ ਹਵਾ ਪੈ ਗਈ ਰੋਡ ਪਰ, ਉਹ ਰੋਡ ਪਰ ਹਵਾ ਪੈ ਗਈ।
ਉਹ ਸੁਲਗੀ ਗਿਆ ਮਾੜਾ ਮਾੜਾ।
ਹੈ
ਕਹਿੰਦਾ ਗੁਰਵਿੰਦਰ ਕਹਿੰਦਾ ਜਿਹਨਾਂ ਗ੍ਰੈਂਡਰ ਨਾਲ ਬਦਲਿਆ, ਕਹਿੰਦਾ ਪਾਣੀ ਨਾਲ ਕੋਲ ਰੱਖ, ਪਾਣੀ ਕੋਲ ਚਾਹੀਦਾ, ਉਹ ਧੂੜ ਜੀ ਹੁੰਦੀ ਉਹਨੂੰ ਸਾਰੀ ਜੇ ਬੈਗ ਪੈ ਗਈ।
ਆਹੀ ਗੱਲ ਫੋਰਮੈਨ ਕਹਿੰਦਾ।
ਮੈਂ ਪਾਣੀ ਸਿੱਟ ਦੇ ਉੱਤੇ ਗ੍ਰੈਂਡਰ ਨਾਲ ਕੱਟਣ ਲੱਗੇ ਬਲੇਡ, ਉਹਨੂੰ ਵੈਲਡਿੰਗ ਕਰੀ ਹੋਈ ਸੀ ਬਲੇਡਾਂ ਨੂੰ ਨਾਲ।
ਕਿੱਥੇ? ਹਾਂ ਹਾਂ
ਇਹ ਜੱਟ ਜਾਂਦੇ ਆ। ਮੈਂ ਗ੍ਰੈਂਡਰ ਮਾਰਨ ਲੱਗਿਆ, ਕਹਿੰਦਾ ਪਾਣੀ ਕਾਹਦੇ ਵਾਸਤੇ? ਮੈਂ ਪਾਣੀ ਚਾਹੀਦਾ ਕੋਲ,
ਅੱਛਾ
ਮੰਨਦੇ ਥੋੜ੍ਹਾ ਹੁੰਦੇ ਆ। ਮੈਂ ਕਿਹਾ ਪਾਣੀ ਕੋਲ ਰੱਖ। ਜਦ ਲੱਗੀ ਫੇਰ ਕਹਿੰਦਾ ਹਾਂ ਚਾਹੀਦਾ ਪਾਣੀ।
ਬਾਈ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਣਾ ਚਾਚੇ, ਚਾਹੇ ਮੇਰੀ ਡੀਜ਼ਲ ਵਾਲੀ ਕੈਨ ਰੱਖ ਲਿਓ ਫੋਰਮੈਨ ਇੱਥੇ, ਮੇਰੀ ਡੀਜ਼ਲ ਵਾਲੀ ਕੈਨ ਰੱਖ ਲਿਓ ਮਸ਼ੀਨ ਦੇ ਉੱਪਰ, ਡੀਜ਼ਲ ਵਾਲੀ ਕੈਨ ਮੰਨ ਲਾ ਬਾਈ ਪੰਜਾਹ ਸੱਠ ਲੀਟਰ ਦੀ ਪਾਣੀ ਦੀ।
ਹਾਂ ਹਾਂ।
ਹਾਂ ਉਹ ਤਾਂ ਉਹ ਉਰੀ ਆ ਮਸ਼ੀਨ ਇੱਥੇ ਤਾਰ ਲਈ ਉਹਦੇ ਨਾਲੋਂ, ਚਾਹੇ ਮੇਰੀ ਰੱਖ ਲਾ ਬੜੀ ਪੰਜਾਹ ਲੀਟਰ ਵਾਲੀ ਰੱਖ ਲਾ ਚਾਹੇ ਆ। ਹਾਂ ਪਾਣੀ ਦਾ ਬਾਈ ਜ਼ਰੂਰੀ ਆ ਮਸ਼ੀਨ ਤੇ ਹਦੇ ਲਾਉਣ ਜੇ ਭਲਾ ਖੇਤ ਚ ਲੱਗ ਜਾਂਦੀ ਇਹ। ਟਰੈਕਟਰ ਲਾਉਣਾ ਹੁਣ। ਲਓ ਜੀ ਬਾਈ ਲਾ ਤਾ ਟਰੈਕਟਰ ਫੋਰਮੈਨ ਨੇ ਲਾ ਕੇ ਟਰੈਕਟਰ ਬਲੇਡ ਦੇ ਮਸ਼ੀਨ ਮਸ਼ੂਨ ਦੇ ਨਾ ਬਲੇਡ ਬਲੂਟ ਐਨ ਲਾ ਕੇ ਓਕੇ ਕਰ ਲਿਆ। ਇੱਧਰ ਟਰਾਲੀਆਂ ਟੋਪੀਆਂ ਟੋਪੀਆਂ ਕਸੀ ਜਾਂਦੇ ਚਾਚੇ ਉਹ ਨਹੀਂ ਹਨਾ। ਇਹ ਟੋਪੀਆਂ ਇਹਦੀ ਖੋਲ ਕੇ ਟਰੈਕਟਰ ਚੜਦਾ ਨਾ ਵਿੱਚ ਨਾ, ਖੋਲ ਕੇ ਹੁਣ ਲਾ ਕੇ ਫਿਰ ਇਹਦਾ ਕਰਕੇ ਕਾਰੋਬਾਰ। ਬਾਕੀ ਆਇਆ ਵੀ ਅੱਜ ਦਸ਼ਮੇਸ਼ ਕੱਲ ਨਾ ਫਸ ਗਈ ਸੀ, ਉਹਦੇ ਕਰਕੇ ਥੋੜਾ ਜਿਹਾ ਟਾਈਮ ਖਰਾਬ ਹੋ ਗਿਆ ਕੱਲ ਉੱਥੇ ਤਿੰਨ ਚਾਰ ਘੰਟੇ ਉਹਨੇ ਮਾਰਤੇ ਹਨਾ। ਅੱਜ ਦਿਨੇ ਬਈ ਸੁੱਤੇ ਪਏ ਆ, ਅੱਜ ਰਾਤ ਨੂੰ ਸੌ ਪਰਸੈਂਟ ਤੱਕ ਕਰਤਾਰ ਆ ਨਾ ਵੀ ਰਵਾਨਾ ਕਰਨੀ ਆ ਪੰਜਾਬ ਵਾਸਤੇ। ਪਿੰਡ ਤੇ ਬਾਪੂ ਫੋਨ ਲਾਈ ਜਾਂਦਾ, ਆਉਂਦੇ ਨਹੀਂ ਤੂੰ, ਆਉਂਦਾ ਨਹੀਂ, ਆਇਆ ਨਹੀਂ ਹਜੇ, ਤੁਰਿਆ ਨਹੀਂ। ਮੈਂ ਕਿਹਾ ਵੀ ਅੱਜ ਹਨਾ ਤੋੜ ਦੇਣੀ ਮਸ਼ੀਨ ਇੱਥੇ ਤੇ, ਉਹਦੇ ਕਰਕੇ ਮੈਂ ਕਿਹਾ ਰਾਜੂ ਨੂੰ ਦਸ਼ਮੇਸ਼ ਤੇ ਛੱਡ ਜੂੰਗਾ। ਮਨੀ ਆ ਨਾ ਪੰਜਾਬ ਦੇ ਵਿੱਚ, ਇਹਨੇ ਹੋਰ ਪਾਸੇ ਕਿਤੇ ਗੱਲ ਕਰੀ ਹੋਈ ਆ, ਉੱਥੇ ਤੇ ਫੋਨ ਆਈ ਜਾਂਦੇ ਉਹਨੂੰ। ਮਨੀ ਉੱਧਰ ਪੰਜਾਬ 'ਚ ਚਲਾ ਲੂਗਾ। ਗੱਲ ਤਾਂ ਵੈਸੇ ਬਚੀ ਨੇ ਵੀ ਕਰੀ ਹੋਈ ਆ। ਬਾਕੀ ਉਹਦੇ ਬੰਦੇ ਆ ਜਿਹੜੇ ਮਾਲਕ ਆ ਨਾ, ਉਹ ਕਹਿੰਦੇ ਬਾਈ ਸਾਡੇ ਪੈਸੇ ਪਾ ਦੇ ਜਿਹੜੇ ਲਏ ਹੋਏ ਆ। ਬਚੀ ਕਹਿੰਦਾ ਬਾਈ ਪਾ ਦੇ, ਜੇ ਬਚੀ ਨੇ ਨਾ ਗਿਆ ਬਚੀ ਉਧਰ ਨਾ, ਫਿਰ ਉਹਨੂੰ ਪੰਜਾਬ ਦੇ ਵਿੱਚ ਰੱਖੂੰਗਾ, ਨਹੀਂ ਰਾਜੂ ਨੂੰ ਪਰ ਤੇਰੇ ਇਹਨੂੰ ਗਗਨ ਨੂੰ ਹਨਾ ਦਸ਼ਮੇਸ਼ ਤੇ ਛੱਡ ਜੂੰਗਾ, ਜਿਹੜੇ ਪੰਜ ਸੱਤ ਦਿਨ ਦਸ ਦਿਨ ਲਾਉਣਗੇ ਬਾਅਦ ਚ ਉਹ ਲੱਗ ਜਾਣਗੇ। ਬਾਕੀ ਆਪਣਾ ਕੰਮ ਇੱਥੇ ਸੀਜ਼ਨ ਆ ਨਾ ਵੀ ਵਧੀਆ ਲੱਗ ਗਿਆ ਇੱਥੇ ਵੀ, ਬਾਬੇ ਦੀ ਕਿਰਪਾ ਗੱਲ ਨਾ ਟੌਪ ਦਾ ਸੀਜ਼ਨ ਲੱਗਿਆ ਬਾਈ ਐਤਕੀ ਕਣਕ ਦਾ ਹਨਾ, ਸਾਰੇ ਮੇਰੇ ਕਮੈਨਾਂ ਵਾਲੇ ਭਰਾਵਾਂ ਦਾ। ਉਰੇ ਅੱਜ ਫਿਰ ਮੈਂ ਤਾਂ ਅੱਜ ਰੈਸਟ ਤੇ ਹੀ ਆ, ਮਸ਼ੀਨਾਂ ਕੋਲ ਗਿਆ ਨਹੀਂ। ਮੈਂ ਕਿਹਾ ਵੀ ਦਿਨ ਰਾਤ ਨੂੰ ਨਾ ਸਾਰੀ ਰਾਤ ਮਸ਼ੀਨ ਚਲਾਵਾਂਗੇ, ਹੁਣ ਪੰਜ ਸੱਤ ਘੰਟੇ ਜਿਹੜੇ ਦੋ ਤਿੰਨ ਘੰਟੇ ਰੈਸਟ ਕਰੀ ਬਈ ਰਾਤ ਨੂੰ ਨਾ ਫਿਰ ਨੀਂਦ ਬਹੁਤ ਧੱਕਾ ਮਾਰਦੀ ਨਹੀਂ ਤਿੰਨ ਚਾਰ ਵਜੇ ਜਾ ਕੇ ਨਾ ਬੰਦਾ ਸੁੱਤਾ ਹੋਵੇ ਨਾ। ਬਾਕੀ ਦਸ਼ਮੇਸ਼ ਉੱਧਰ ਚੱਲੀ ਜਾਂਦੀ ਆ, ਕਰਤਾਰ ਯੂਪੀ ਦੇ ਬਾਰਡਰ ਤੇ ਚੱਲਦੀ ਆ। ਉਹ ਅੱਜ ਸ਼ਾਮ ਨੂੰ ਸੱਤ ਵਜੇ ਗਿਆ ਉਹਨੂੰ, ਮੈਂ ਕਿਹਾ ਵੀ ਸੱਤ ਛੇ ਸੱਤ ਵਜੇ ਨਾ ਮਸ਼ੀਨ ਰਾਜੂ ਨੂੰ ਕਿਹਾ ਵੀ ਲਿਆ ਤੂੰ, ਆਪਾਂ ਨਿਕਲੀਏ। ਬਾਕੀ ਜਿਹੜਾ ਕੰਮ ਖਾਸਾ ਹੈ ਨਾ ਰਹਿੰਦਾ, ਛੱਡ ਕੇ ਜਾਣ ਨੂੰ ਦਿਲ ਵੀ ਨਹੀਂ ਕਰਦਾ ਵੀ ਬਾਪੂ ਬਾਈ ਆਏ ਆ ਨਾ ਵੀ ਮਨ ਦੇ ਵਿੱਚ ਰੀਝ ਰਹਿ ਜਾਂਦੀ ਹੈ, ਕੱਲ੍ਹ ਨੂੰ ਪਤਾ ਨਹੀਂ ਬੰਦੇ ਨੇ ਨਾ ਕੀ ਉਹ ਹੋਣਾ। ਇਹ ਸਾਲਾ ਪਿੱਛੇ ਤੇ ਪਛਤਾਵਾ ਰਹਿ ਜਾਂਦਾ ਨਾ ਸਾਰੇ ਪਿੰਡ ਦੇ ਵਿੱਚ ਨਾ। ਬਾਪੂ ਨੇ ਕਿਹਾ ਤਾਂ ਵੀ ਮਸ਼ੀਨ ਐਤਕੀ ਉਰੇ ਆਊਗੀ, ਪੜਾਇਓ ਪਿੰਡ ਦਿਆਂ ਨੂੰ ਵੀ, ਕਿ ਆਲੇ ਦੁਆਲੇ ਪਿੰਡਾਂ 'ਚ ਵੀ ਗਿਆ ਹੋਇਆ। ਬਾਕੀ ਇਹ ਵੀ ਜਿੰਨਾ ਵੀ ਪਿੰਡ ਦੇ ਵਿੱਚ ਹੋ ਗਿਆ ਠੀਕ ਆ, ਨਹੀਂ ਬਾਕੀ ਹੋਰ ਤੁਹਾਨੂੰ ਪਤਾ ਜੰਮੂ ਬਾਅਦ 'ਚ ਨਾ ਗੁਰਦਾਸਪੁਰ ਜੰਮੂ ਸਾਰਾ ਏਰੀਆ ਖੜਾ ਹੀ ਹੁੰਦਾ ਬਾਈ ਆਪਣੇ ਤੇ ਬਾਅਦ 'ਚ ਨਿਬੜਦਾ ਹਨਾ। ਬਾਕੀ ਇੱਕ ਵਾਰ ਐਂ ਵੀ ਜ਼ਰੂਰ ਦੇਖਣਾ ਚਾਹੀਦਾ ਨਾ, ਪਿੰਡ ਨੂੰ ਮੌਕਾ ਵੀ ਦੇਣਾ ਚਾਹੀਦਾ। ਹੁਣ ਪਿੰਡ ਜਾਵਾਂਗੇ, ਚਲੋ ਐਂ ਵੀ ਸੌ ਡੇਢ ਸੌ ਕਿੱਲਾ ਜਿਹੜਾ ਹੋ ਗਿਆ। ਐਂ ਤਾਂ ਮਸ਼ੀਨਾਂ ਵਾਲੇ ਬਾਈ ਹੈਗੇ ਸੁੱਖੇ ਬਾਈ ਉਹਨੀ, ਸੋਨੂੰ ਨੂੰ ਵੀ ਕਹੂੰਗਾ ਨਾ ਵੀ ਦੇ ਬਾਈ ਹੁਣ ਸੌ ਡੇਢ ਸੌ ਕਿੱਲਾ, ਹੁਣ ਤਾਂ ਮਸ਼ੀਨ ਆ ਗਈ ਪਿੰਡੇ। ਅੱਗੇ ਤਾਂ ਮੈਂ ਲੈ ਕੇ ਨਹੀਂ ਤੇ ਗਿਆ ਕਦੇ ਪਿੰਡ, ਐਤਕੀ ਪਹਿਲੀ ਵਾਰ ਪਿੰਡ ਮਸ਼ੀਨ ਲੈ ਕੇ ਚੱਲੇ ਆ। ਚਲੋ ਬਾਕੀ ਐਂ ਵੀ ਇੱਧਰ ਰਾਜੂ ਜਿੰਨੇ ਕੁ ਦਿਨ ਲੱਗਣਗੇ ਲਾ ਕੇ ਆ ਜਾਊਗਾ, ਉਹਨਾਂ ਟਾਈਮ ਮੈਂ ਪਿੰਡ ਇਕੱਲਾ ਚਲਾਈ ਜਾਊਂਗਾ। ਬਾਕੀ ਜੇ ਬਚੀ ਚਲੇ ਗਿਆ ਫਿਰ ਆਪਾਂ ਨੂੰ ਇੱਕ ਡਰਾਈਵਰ ਰੱਖਣਾ ਪੈਣਾ, ਦੇਖਦੇ ਹਾਂ ਕੋਈ ਡਰਾਈਵਰ ਕਰਦੇ ਹਾਂ ਕਿਸੇ ਗੱਲ ਨਾ। ਸੌ ਪਰਸੈਂਟ ਤਾਂ ਬਚੀ ਜਾਂਦਾ ਨਹੀਂ, ਉਹ ਬਾਈ ਉਹਦੇ ਮਾਲਕ ਆ ਜਿਹੜੇ ਉਹੀ ਕਹਿੰਦੇ ਬਾਈ ਅਸੀਂ ਕਹਿੰਦੇ ਡਰਾਈਵਰ ਰੱਖ ਲਿਆ ਵੀ ਸਾਨੂੰ ਤੂੰ ਪੈਸੇ ਪਾ ਦੇ ਜਿਹੜੇ ਪੈਸੇ ਲਿੱਤੇ ਹੋਏ ਆ, ਹੋਰ ਸਾਨੂੰ ਇਹਦੀ ਲੋੜ ਨਹੀਂ, ਹੁਣ ਤੂੰ ਇਹ ਤੂੰ ਹੀ ਰੱਖ ਲੈ। ਬਾਕੀ ਪਿੰਡ ਦਾ ਬਾਈ ਕਿਹੜਾ ਉੱਥੇ ਡੀਜ਼ਲ ਡੂਜ਼ਲ ਦਾ ਔਖਾ ਨਾ, ਨਾ ਕੋਈ ਖੇਤ ਦੇਖਣ ਜਾਣਾ, ਏਰੀਆ ਦੇਖਣਾ, ਆਪੇ ਇੱਥੇ ਦਾ ਵੀ ਮੰਨ ਲਓ ਵਧੀਆ ਆ ਗਿਆ ਚੱਲ ਨਾਲ ਚਲਾਈ ਜਾਵਾਂਗੇ, ਨਹੀਂ ਵੀ ਆਊਗਾ ਤਾਂ ਵੀ ਸਾਰ ਲਾਂਗੇ ਨਾ। ਉੱਥੇ ਚੱਲ ਮੇਰਾ ਭਰਾ ਹੈਗਾ ਇੱਕ ਨਾਲ, ਬਾਪੂ ਨਹੀਂ ਹੈਗੇ ਘਰੇ ਤਾਂ ਉੱਥੇ ਕਿਹੜਾ ਵੀ ਕਿਤੇ ਰੋਟੀ ਪਾਣੀ ਲੈਣ ਜਾਣਾ ਜਾਂ ਡੀਜ਼ਲ ਲੈਣ ਜਾਣਾ ਜਾਂ ਕੋਈ ਖੇਰੀਆ ਦੇਖਣ ਜਾਣਾ, ਉਹ ਤਾਂ ਪਿੰਡ ਦਾ ਪਿੰਡ ਆ ਨਾ। ਚਲੋ ਬਾਕੀ ਦੇਖਦੇ ਆ ਕਿਵੇਂ ਵੀ ਸਿਸਟਮ ਹੁੰਦਾ ਕੰਮ, ਮਸ਼ੀਨਾਂ ਜਦੋਂ ਆਈ ਫਿਰ ਦਿਖਾਊਂਗਾ ਤੁਹਾਨੂੰ ਨਾ। ਬਾਕੀ ਸਕੰਜੇ ਦੇ ਵਿੱਚ ਟਾਇਰ ਟੂਰ ਲੋਡ ਕਰ ਲਿਆ, ਸੁਰਿੰਦਰ ਵਾਲਿਆਂ ਨੇ ਲਾਇਆ ਹੋਇਆ ਟਾਇਰ ਜਨਤਾ, ਤਿੰਨ ਚਾਰ ਦਿਨ ਹੋ ਗਏ। ਅੱਜ ਉਹਨਾਂ ਦੇ ਟਾਇਰ ਟੂਰ ਲੈ ਕੇ ਸਾਰਾ ਨਾ ਸਕੰਜੇ ਦੇ ਵਿੱਚ ਸਮਾਨ ਸਮੂਨ ਧਰੀ ਬੈਠਾ। ਮੈਂ ਤਾਂ ਬਸ ਮਸ਼ੀਨ ਦਾ ਵੇਟ ਕਰਦਾ, ਮਸ਼ੀਨ ਆ ਜਾਵੇ, ਆਉਣ ਦੇ ਬਾਅਦ ਆਪਾਂ ਮਸ਼ੀਨ ਜਿਹੜੇ ਆ ਨਾ ਸਮਾਨ ਸਕੰਜਾ ਪਾ ਕੇ ਟੈਂਕੀ ਭਰਾ ਕੇ ਤੇਲ ਦੀ ਨੱਪ ਦਾਂਗੇ ਪਿੰਡ ਨੂੰ। ਵੀ ਕੱਲ੍ਹ ਨੂੰ ਅੱਜ ਚੌਦਾਂ ਹੋ ਗਈ, ਚੌਦਾਂ ਦੀ ਰਾਤ ਲੱਗ ਜੂਗੀ, ਪੰਦਰਾਂ ਦਿਨ ਲੱਗ ਜੂ, ਪੰਦਰਾਂ ਦੀ ਰਾਤ ਨੂੰ ਹਨਾ ਤੜਕੇ ਨੂੰ ਮਸ਼ੀਨ ਪਿੰਡ ਚਲ ਜੂਗੀ। ਛੇ ਸੌ ਕਿਲੋਮੀਟਰ ਪੈਂਦਾ ਹੈ ਨਾ ਬਾਈ, ਦੋ ਮੰਨ ਲਓ ਵੀ ਇੱਕ ਮਸ਼ੀਨ ਜੇ ਦਿਨੇ ਤਿੰਨ ਸੌ ਕਿਲੋਮੀਟਰ ਵੀ ਕੱਢਦੀ ਆ, ਢਾਈ ਤਿੰਨ ਸੌ ਕਿਲੋਮੀਟਰ ਖਿੱਚ ਕੇ ਹਨਾ ਤਾਂ ਦੋ ਕੁ ਦਿਨ ਦਾ ਢਾਈ ਦਿਨ ਦਾ ਸਫ਼ਰ ਆ ਸਾਰਾ। ਉਰੇ ਕਿਹੜਾ ਬਹੁਤੀ ਦੂਰ ਆ, ਬਾਕੀ ਤੁਹਾਨੂੰ ਪਤਾ ਅੱਜ ਕੱਲ੍ਹ ਟਾਪੋ ਟਾਪ ਰੋਡ ਆ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ, ਵਧੀਆ ਜਾਂਦੀ ਆ ਮਸ਼ੀਨ ਭੱਜੀ। ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।